ਜਿਹੜੀ ਆਪਾਂ ਕ੍ਰਿਮੀਨਲਸ ਦੀ ਗੱਲ ਕੀਤੀ ਜਾਵੇ, ਤੁਹਾਨੂੰ ਪਤਾ ਐਕਟੀਵਿਟੀ ਡੇਲੀ ਕੋਈ ਨਾ ਕਿਤੇ ਗੋਲੀ ਚੱਲ ਜਾਂਦੀ ਹੈ ਜੀ, ਕਿਤੇ ਨਾ ਕਿਤੇ ਕੋਈ ਡੈਥ ਹੋ ਜਾਂਦੀ ਹੈ। ਪਰਸੋਂ ਥੋੜੇ ਦਿਨ ਪਹਿਲਾਂ ਘਰ ਦੇ ਵਿੱਚ ਵੜ ਕੇ ਇੱਕ ਕ੍ਰਾਈਮ ਹੋ ਸਕਿਆ। ਮਾਸਟਰ, ਇਸ ਤਰ੍ਹਾਂ ਦੇ ਕਾਨੂੰਨ ਤਾਂ ਚਲੋ ਜਦੋਂ ਆਉਣਗੇ ਆਉਣਗੇ, ਕੀ ਆਪਾਂ ਪੁਲਿਸ ਨੂੰ ਕੋਈ ਇਹੋ ਜਿਹਾ ਆਦੇਸ਼ ਨਹੀਂ ਦੇ ਸਕਦੇ ਵੀ ਇਸ ਤਰ੍ਹਾਂ ਦੇ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਨੂੰ ਰਾਈਟ ਵੇ ਆਪਾਂ ਉਹਨਾਂ ਨੂੰ ਨੱਥ ਪਾ ਸਕੀਏ?
ਪਰ ਮੇਰੀ ਇਹ ਵੀ ਵਾਰਨਿੰਗ ਹੋਊਗੀ ਲੋਕਾਂ ਨੂੰ ਜਿਹੜੇ ਕ੍ਰਾਈਮ ਦੇ ਵਿੱਚ ਆਪਰੇਟ ਕਰ ਰਹੇ ਹੈਗੇ ਨੇ, ਡਰੱਗ ਸਮਗਲਿੰਗ ਦੇ ਵਿੱਚ ਇਨਵੋਲਵ ਨੇ, ਵੀ ਸਖਤੀ ਬਹੁਤ ਹੋਣ ਵਾਲੀ ਹੈਗੀ ਆ। ਬਾਰਡਰਸ ਤੇ ਵੀ ਬਹੁਤ ਸਖਤੀ ਹੈਗੀ ਆ। ਅਸੀਂ ਬਹੁਤ ਸਕੈਨਰਸ ਲਾਏ ਹੈਗੇ ਆ, ਉੱਥੇ ਵੀ ਬਹੁਤ ਸੀਜ਼ਰਸ ਸੀਜ਼ਰਸ ਹੋ ਰਹੇ ਹੈਗੇ ਨੇ of guns, of drugs, so I think ਸਾਰਿਆਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈਗਾ ਆ। The source of these guns is America. So ਇਹ ਇਸ਼ੂ ਹੈਗਾ, ਜੋ ਡਰੱਗਸ ਐਂਡ ਜੋ ਗਨਸ ਆਪਣੀ ਕੰਟਰੀ ਵਿੱਚ ਆਉਂਦੇ ਆ, ਅਮਰੀਕਾ ਤੋਂ ਆਉਂਦੇ ਹੈਗੇ ਆ।
ਜੇ ਗੱਲ ਕੀਤੀ ਜਾਵੇ, ਤੁਸੀਂ ਕ੍ਰਿਮੀਨਲ ਮਿਨਿਸਟਰ ਹੋ ਜੀ, ਔਰ ਕੀ ਕਹੋਗੇ? ਕਈ ਜਗ੍ਹਾ ਤੇ ਤੁਸੀਂ ਜਾਏ ਹੋ, ਕਈ ਪ੍ਰੋਵਿੰਸ ਦੇ ਵਿੱਚ ਜਾ ਰਹੇ ਹੋ, ਅਲੱਗ-ਅਲੱਗ ਨੀਤੀਆਂ ਬਣਾ ਰਹੇ ਹੋ।
ਜਿਸ ਤਰ੍ਹਾਂ ਅਸੀਂ ਫਾਇਰ ਆਰਮਸ ਲਈ ਬੇਲ ਸਟ੍ਰਿਕਟ ਕੀਤਾ ਸੀ ਪਿਛਲੇ ਸਾਲ ਚੋਂ ਦੋ ਹਜ਼ਾਰ ਚੌਵੀ ਦੇ ਵਿੱਚ, ਪਰ ਜੋ ਮੈਂ ਦੇਖ ਰਹੀ ਹੈਗੀ ਆ, ਉਹ ਕੋਰਟਸ ਦੇ ਵਿੱਚ ਉਹਨੂੰ ਅਪਲਾਈ ਕੀਤਾ ਨਹੀਂ ਜਾ ਰਿਹਾ ਹੈਗਾ। ਸੋ ਅਸੀਂ ਕਾਨੂੰਨ ਬਦਲ ਸਕਦੇ ਹੈਗੇ ਆ, but the judges have to work with us too. The courts have to be well funded.
ਅਸੀਂ ਵਿਛੜੇ ਯਾਰ ਮਿਲਾ ਦਈਏ, ਦੁੱਖ ਦਰਦ ਦਲਿੱਦਰਾਂ ਤੋੜੀਏ ਨੀ, ਸਿਰ ਤੇ ਆਈ ਬਲਾ ਨੂੰ ਟਾਲ ਦਈਏ, ਹੁਕਮ ਰੱਬ ਦੇ ਨਾਲ ਚਾ ਮੋੜੀਏ ਨੀ।
ਲਾ ਕੇ ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਤੇਰੀ ਤੇ ਮੇਰੀ ਵੇ, ਤੇਰੀ ਤੇ ਮੇਰੀ ਵੇ ਸੋਹਣਿਆ ਰੱਬ ਨੇ ਬਣਾਈ ਜੋੜੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ ਕੈਲਡਨ ਦੇ ਵਿੱਚ ਮੌਜੂਦ ਹਾਂ, ਜਿੱਥੇ ਮੇਰੇ ਨਾਲ ਮਿਨਿਸਟਰ Ruby ਸਹੋਤਾ ਨੇ ਔਰ ਅੱਜ ਉਹਨਾਂ ਨੇ ਐਨੂਅਲ ਜਿਹੜਾ ਬਾਰਬੀਕਿਊ ਰੱਖਿਆ ਔਰ ਉਹਨਾਂ ਨੂੰ ਅਸੀਂ ਪੁੱਛਦੇ ਹਾਂ ਵੀ ਰੂਬੀ ਜੀ, ਕੀ ਕਹਿਣਾ ਚਾਹੋਗੇ? ਫਸਟ, ਸਭ ਤੋਂ ਪਹਿਲਾਂ ਤਾਂ ਜੀ, thank you for barbecue for the community. So ਕੀ ਕਹੋਗੇ ਜੀ ਸਭ ਤੋਂ?
ਹਾਂ, ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹੈਗੀ ਆ। ਹਮੇਸ਼ਾ ਹੀ ਤੁਹਾਡਾ ਮੀਡੀਆ ਚੈਨਲ ਆ ਕੇ ਪਹੁੰਚਦਾ ਹੈਗਾ ਹਰ ਇੱਕ ਇਵੈਂਟ ਤੇ ਕਮਿਊਨਿਟੀ ਦੇ ਵਿੱਚ, ਨਾ ਕਿ ਸਿਰਫ ਮੇਰੇ ਪਰ you're everywhere, and so I want to thank you for that. ਬਾਕੀ ਜਿੰਨੇ ਵੀ ਲੋਕ ਅੱਜ ਆਏ ਹੈਗੇ ਨੇ, ਉਹਨਾਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ। ਮੇਰਾ ਪਹਿਲਾ ਇਵੈਂਟ ਹੈਗਾ ਆ ਲਾਰਜ ਸਕੇਲ ਤੇ ਕੈਲੇਡਨ ਦੇ ਵਿੱਚ, ਸਾਊਥ ਫੀਲਡਸ ਦੇ ਵਿੱਚ ਇਹ ਇਵੈਂਟ ਹੋ ਰਿਹਾ ਹੈਗਾ ਆ। ਸੋ ਕੁਝ ਲੋਕ ਬਰੈਂਪਟਨ ਤੋਂ ਵੀ ਆਏ ਹੈਗੇ ਨੇ, ਪਰ ਕਾਫੀ ਲੋਕ ਇੱਥੇ ਆਲੇ ਦੁਆਲੇ ਦੇ ਰਹਿਣ ਵਾਲੇ ਵੀ ਆਏ ਹੈਗੇ ਨੇ। ਸੋ ਮੇਰਾ ਦਿਲ ਕਾਫੀ ਖੁਸ਼ ਹੁੰਦਾ ਹੈਗਾ ਆ ਦੇਖ ਕੇ ਵੀ ਜਿੰਨੀ ਸਪੋਰਟ ਐਂਡ ਭਰਵਾਂ ਹੰਗਾਰਾ ਮਿਲਿਆ ਹੈਗਾ ਅੱਜ।
ਸਾਰਿਆਂ ਦਾ ਬਸ ਬਹੁਤ ਬਹੁਤ ਧੰਨਵਾਦ।
ਜੇ ਗੱਲ ਕੀਤੀ ਜਾਵੇ, ਤੁਸੀਂ ਕ੍ਰਿਮੀਨਲ ਮਿਨਿਸਟਰ ਹੋ ਜੀ, ਔਰ ਕੀ ਕਹੋਗੇ, ਕਈ ਜਗ੍ਹਾ ਤੇ ਤੁਸੀਂ ਜਾਏ ਹੋ, ਕਈ ਪ੍ਰੋਵਿੰਸ ਦੇ ਵਿੱਚ ਜਾ ਰਹੇ ਹੋ, ਅਲੱਗ-ਅਲੱਗ ਨੀਤੀਆਂ ਬਣਾ ਰਹੇ ਹੋ, ਉਹਨੂੰ ਕਿਵੇਂ ਦੇਖਦੇ ਹੋ ਜੀ?
ਹਾਂਜੀ, ਸੋ ਕਾਫੀ ਕੰਮ ਕਰਨ ਵਾਲਾ ਹੈਗਾ ਇਸ ਇਸ਼ੂ ਤੇ, ਪ੍ਰੋਵਿੰਸਸ ਦਾ ਵੀ ਤੇ ਫੈਡਰਲ ਗਵਰਨਮੈਂਟ ਦਾ। ਸੋ ਸਾਡੀ ਗੱਲਬਾਤ ਚੱਲ ਰਹੀ ਹੈਗੀ ਆ, ਜਿਹੜੀ ਵੀ ਰੈਕਮੈਂਡੇਸ਼ਨ ਸਾਨੂੰ ਡਿਫਰੈਂਟ ਪੁਲਿਸ ਏਜੰਸੀਜ਼ ਦੇ ਰਹੀਆਂ ਹੈਗੀਆਂ ਨੇ ਜਾਂ ਪ੍ਰੋਵਿੰਸਸ ਦੇ ਰਹੇ ਹੈਗੇ ਆ, ਉਹ ਚੀਜ਼ਾਂ ਅਸੀਂ ਇੱਕ ਨਵੇਂ ਲੈਜਿਸਲੇਸ਼ਨ ਦੇ ਵਿੱਚ ਲੈ ਕੇ ਆ ਰਹੇ ਹੈਗੇ ਆ ਇਸ ਫਾਲ ਦੇ ਵਿੱਚ। ਸੋ ਸਪਟੈਂਬਰ ਜਾਂ ਅਕਤੂਬਰ ਤੱਕ ਉਹ ਪੇਸ਼ ਹੋ ਜਾਊਗਾ। ਕਾਫੀ ਚੇਂਜਸ ਆ ਰਹੀਆਂ ਹੈਗੀਆਂ ਨੇ, ਕਾਫੀ ਸਖਤੀ ਆ ਰਹੀ ਹੈਗੀ ਆ। ਬਾਕੀ ਜੋ ਕਾਨੂੰਨ ਨੂੰ ਅਪਲਾਈ ਕਰਨਾ ਹੁੰਦਾ ਹੈਗਾ ਆ, ਜਿਸ ਤਰ੍ਹਾਂ ਅਸੀਂ ਫਾਇਰ ਆਰਮਸ ਲਈ ਬੇਲ ਸਟ੍ਰਿਕਟ ਕੀਤਾ ਸੀ ਪਿਛਲੇ ਸਾਲ ਚੋਂ ਦੋ ਹਜ਼ਾਰ ਚੌਵੀ ਦੇ ਵਿੱਚ, ਪਰ ਜੋ ਮੈਂ ਦੇਖ ਰਹੀ ਹੈਗੀ ਆ, ਉਹ ਕੋਰਟਸ ਦੇ ਵਿੱਚ ਉਹਨੂੰ ਅਪਲਾਈ ਕੀਤਾ ਨਹੀਂ ਜਾ ਰਿਹਾ ਹੈਗਾ। ਸੋ ਅਸੀਂ ਕਾਨੂੰਨ ਬਦਲ ਸਕਦੇ ਹੈਗੇ ਆ, but the judges have to work with us too. The courts have to be well funded, and so ਮੇਰੀ ਇਹ ਰਿਕੁਐਸਟ ਹੈਗੀ ਆ ਵੀ ਸਾਰੇ ਪ੍ਰੋਵਿੰਸਸ ਦੇ ਨਾਲ ਵੀ ਬੈਠ ਕੇ ਗੱਲ ਹੋ ਰਹੀ ਹੈਗੀ ਆ ਵੀ ਉਹਨਾਂ ਨੇ ਕੋਰਟ ਰੂਮਸ ਮੇਕ ਸ਼ੋਰ ਕਰਨਾ ਹੈਗਾ ਵੀ ਉਹ ਚੰਗੀ ਤਰ੍ਹਾਂ ਉਹ ਇੱਕ ਇਫੈਕਟਿਵਨੈਸ ਦੇ ਨਾਲ ਉਹ ਆਪਰੇਟ ਕਰ ਸਕਣ। ਉਹਨਾਂ ਦੀ ਜਿਹੜੀ ਕਰਾਊਨ ਕਾਉਂਸਲ ਆ, ਉਹ ਹਮੇਸ਼ਾ ਬੇਲ ਨੂੰ ਉਹ ਉਹਦੇ ਖਿਲਾਫ ਕੇਸ ਪੇਸ਼ ਕਰਨ, ਉਹ ਉਹਨਾਂ ਦੀ ਡਿਊਟੀ ਬਣਦੀ ਹੈਗੀ ਆ, ਪਰ ਆਪਾਂ ਦੇਖ ਰਹੇ ਹੈਗੇ ਆ ਵੀ ਇਹ ਹਰ ਇੱਕ ਕੇਸ ਦੇ ਵਿੱਚ ਨਹੀਂ ਹੋ ਰਿਹਾ ਹੈਗਾ। So I would say that ਉਹਨਾਂ ਨੂੰ ਵੀ ਸਪੋਰਟ ਦੀ ਲੋੜ ਆ ਐਂਡ ਉਹ ਪ੍ਰੋਵਿੰਸ ਦੇ ਥੱਲੇ ਆਉਂਦੇ ਹੈਗੇ ਆ। ਰਲ ਮਿਲ ਕੇ ਅਸੀਂ ਦੋਨੇ ਲੈਵਲਸ ਕਾਫੀ ਫਰਕ ਕਰ ਸਕਦੇ ਹੈਗੇ ਆ।
ਕਿਉਂਕਿ ਜਿਹੜੀ ਆਪਾਂ ਕ੍ਰਿਮੀਨਲਸ ਦੀ ਗੱਲ ਕੀਤੀ ਜਾਵੇ, ਤੁਹਾਨੂੰ ਪਤਾ ਐਕਟੀਵਿਟੀ ਡੇਲੀ ਕੋਈ ਨਾ ਕਿਤੇ ਗੋਲੀ ਚੱਲ ਜਾਂਦੀ ਹੈ ਜੀ, ਕਿਤੇ ਨਾ ਕਿਤੇ ਕੋਈ ਡੈਥ ਹੁੰਦੀ ਆ। ਪਰਸੋਂ ਥੋੜੇ ਦਿਨ ਪਹਿਲਾਂ ਘਰ ਦੇ ਵਿੱਚ ਵੜ ਕੇ ਇੱਕ ਕ੍ਰਾਈਮ ਹੋ ਸਕਿਆ। ਮੈਂ ਸਿਰਫ ਇਸ ਤਰ੍ਹਾਂ ਦੇ ਕਾਨੂੰਨ ਤਾਂ ਚਲੋ ਜਦੋਂ ਆਉਣਗੇ ਆਉਣਗੇ, ਕੀ ਆਪਾਂ ਪੁਲਿਸ ਨੂੰ ਕੋਈ ਇਹੋ ਜਿਹਾ ਆਦੇਸ਼ ਨਹੀਂ ਦੇ ਸਕਦੇ ਵੀ ਇਸ ਤਰ੍ਹਾਂ ਦੇ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਨੂੰ ਰਾਈਟ ਵੇ ਆਪਾਂ ਉਹਨਾਂ ਨੂੰ ਨੱਥ ਪਾ ਸਕੀਏ? ਔਰ ਪੁਲਿਸ ਕਿਤੇ ਨਾ ਕਿਤੇ ਜਿਹੜੀ ਵੇਟ ਕਰਦੀ ਆ, ਡਿਲੇ ਕਰਦੀ ਆ ਵੀ ਕਦੇ ਕੰਪਲੇਂਟ ਆਊਗੀ ਤਾਂ ਫਿਰ ਅਸੀਂ ਜਾਵਾਂਗੇ, ਉਹ ਬੈਟਰ ਆ ਵੀ ਉਹਦੇ ਨਾਲੋਂ ਜਿਵੇਂ ਆਪਾਂ ਰਾਈਟ ਵੇ ਕੁਛ ਨਾ ਕੁਛ ਕਰਦੇ ਹਾਂ, ਜਿਵੇਂ ਅਮਰੀਕਾ 'ਚ ਹੁੰਦਾ ਲਾਈਕ, ਸ਼ਾਇਦ ਇਹੋ ਜਿਹਾ ਕੁਛ ਆਪਾਂ ਕਰ ਸਕੀਏ ਕਿ ਨਹੀਂ ਜੀ ਤੁਹਾਡੇ ਹਿਸਾਬ ਨਾਲ?
ਅਮਰੀਕਾ ਚ ਕ੍ਰਾਈਮ ਇੱਥੇ ਤੋਂ ਵੀ ਵੱਧ ਹੁੰਦਾ ਹੈਗਾ ਆ, ਰਾਈਟ?
ਵੱਧ ਆ, ਉਹ ਤਾਂ ਹੈਗਾ ਜੀ ਕੋਈ ਹਾਂਜੀ।
ਸੋ um I think ਕੁਝ ਚੀਜ਼ਾਂ ਹੈਗੀਆਂ ਨੇ that we can change that's more like that, but ਉੱਥੇ ਵੀ ਉਹਨਾਂ ਨੂੰ ਉਹ ਰਿਜ਼ਲਟ ਨਹੀਂ ਮਿਲ ਰਿਹਾ ਹੈਗਾ। So we want results. um ਜੋ ਐਕਸਪਰਟਸ ਹੈਗੇ ਆ, ਜਿਹੜੇ ਗਰਾਊਂਡ ਤੇ ਕੰਮ ਕਰ ਰਹੇ ਨੇ ਰੋਜ਼, ਜਿਹੜੀ ਆਪਣੀਆਂ ਪੁਲਿਸ ਏਜੰਸੀਜ਼ ਹੈਗੀਆਂ ਨੇ, ਉਹਨਾਂ ਦੀ ਸਲਾਹ ਲਈ ਜਾ ਰਹੀ ਹੈ। ਜਿਹੜੇ ਚੇਂਜਸ ਬਣਾਏ ਜਾ ਰਹੇ ਆ, ਉਹਨਾਂ ਦੀ ਸਲਾਹ ਦੇ ਨਾਲ ਹੀ ਬਣਾਏ ਜਾ ਰਹੇ ਹੈਗੇ ਆ। ਸੋ I hope ਵੀ ਉਹਦੇ ਰਿਜ਼ਲਟਸ ਮਿਲਣ। um of course it's very worrisome ਜਦੋਂ ਵੀ ਇਸ ਤਰ੍ਹਾਂ ਦੀ ਕੋਈ ਹਾਦਸਾ ਹੁੰਦਾ ਹੈਗਾ ਆਪਣੀ ਕਮਿਊਨਿਟੀ ਦੇ ਵਿੱਚ, ਸਾਰੀ ਕਮਿਊਨਿਟੀ ਕਾਫੀ ਫੀਲ ਕਰਦੀ ਹੈਗੀ ਹੈ ਪਰੇਸ਼ਾਨ ਇਸ ਗੱਲ ਨੂੰ ਦੇਖ ਕੇ। ਪਰ ਮੇਰੀ ਇਹ ਵੀ ਵਾਰਨਿੰਗ ਹੋਊਗੀ ਲੋਕਾਂ ਨੂੰ ਜਿਹੜੇ ਕ੍ਰਾਈਮ ਦੇ ਵਿੱਚ ਆਪਰੇਟ ਕਰ ਰਹੇ ਹੈਗੇ ਨੇ, ਡਰੱਗ ਸਮਗਲਿੰਗ ਦੇ ਵਿੱਚ ਇਨਵੋਲਵ ਨੇ, ਵੀ ਸਖਤੀ ਬਹੁਤ ਹੋਣ ਵਾਲੀ ਹੈਗੀ ਆ। ਬਾਰਡਰਸ ਤੇ ਵੀ ਬਹੁਤ ਸਖਤੀ ਹੈਗੀ ਆ, ਅਸੀਂ ਬਹੁਤ ਸਕੈਨਰਸ ਲਾਏ ਹੈਗੇ ਆ।
ਉੱਥੇ ਵੀ ਬਹੁਤ ਸੀਜ਼ਰ ਸੀਜ਼ਰਸ ਹੋ ਰਹੇ ਹੈਗੇ ਨੇ of guns, of drugs. So I think ਸਾਰਿਆਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈਗਾ ਆ ਦਾ ਦੋਨੇ ਪਾਸੇ ਹੀ, ਅਮਰੀਕਾ ਐਂਡ ਕੈਨੇਡਾ ਦੇ ਵਿੱਚ ਇਸ ਇਸ਼ੂ ਨੂੰ ਕਾਫੀ ਸੀਰੀਅਸਲੀ ਲਿਆ ਜਾ ਰਿਹਾ।
ਕਿਉਂਕਿ ਜਿਹੜੇ ਨਵੇਂ ਕਾਨੂੰਨ ਦੀ ਤੁਸੀਂ ਗੱਲ ਕਰ ਰਹੇ ਹੋ, ਜੇ ਉਹ ਆ ਜਾਣਗੇ, ਜਿਵੇਂ ਤੁਸੀਂ ਵਾਰਨ ਕਰਤਾ ਵੀ ਬਾਅਦ ਚੋਂ ਲੋਕ ਫਿਰ ਪਿੱਟਦੇ ਆ ਵੀ ਜੀ ਆਹ ਕੁਛ ਕਰਤਾ ਜੀ, ਹੁਣ ਤਾਂ ਫੜ ਫੜ ਕੇ ਅੰਦਰ ਦੇ ਜਾਂਦੇ ਆ, ਵੀ ਪਹਿਲਾਂ ਹੀ ਚੰਗਾ ਵੀ ਤੁਸੀਂ ਆਪਣੇ ਆਪ ਨੂੰ ਪਹਿਲਾਂ ਹੀ ਠੰਡੇ ਰੱਖੋ। ਪਰ ਇਹ ਜਿਹੜੀਆਂ ਆਪਾਂ ਕੁਝ, ਤੁਸੀਂ ਦੇਖੋ ਆਰਸੀਐਮਪੀ ਨਾਲ ਵੀ ਮੀਟਿੰਗਾਂ ਕੀਤੀਆਂ, ਮਿਲੇ ਹੋ, ਤੁਹਾਨੂੰ ਲੱਗਦਾ ਵੀ ਜਿਹੜੀਆਂ ਗਨਸ ਆ ਰਹੀਆਂ ਨੇ, ਕੋਈ ਇਹਨਾਂ ਦਾ ਸੋਰਸ ਕੀ ਆ ਜੀ? ਕੋਈ ਇਹੋ ਜਿਹਾ ਕੁਝ ਪਤਾ ਲੱਗਿਆ ਜੀ ਅੱਜ ਤੱਕ, ਜਿਹੜੀਆਂ ਇੰਨੇ ਕ੍ਰਿਮੀਨਲ ਮਤਲਬ ਵੱਧ ਰਹੇ ਨੇ, ਇੰਨੇ ਗਨਸ ਆ ਕੇ ਮਿੰਟ ਤੋਂ ਪਹਿਲਾਂ ਗੋਲੀ ਚਲਾਉਂਦੇ ਆ? ਸਾਨੂੰ ਤਾਂ ਆਪਾਂ ਨੂੰ ਦੇਖਣ ਨੂੰ ਮਿਲਦੀ ਨਹੀਂ ਜੀ ਕਦੇ ਇਹ, ਇਹਨਾਂ ਨੂੰ ਕਿੱਥੋਂ ਮਿਲ ਜਾਂਦੀ ਹੈ ਜੀ?
The source of these guns is America. So ਇਹ ਇਸ਼ੂ ਹੈਗਾ ਜੋ drugs and ਜੋ guns ਆਪਣੀ ਕੰਟਰੀ ਵਿੱਚ ਆਉਂਦੇ ਆ, ਅਮਰੀਕਾ ਤੋਂ ਆਉਂਦੇ ਹੈਗੇ ਆ। Uh, sometimes they're also coming from other countries through America. Um, but ਸਭ ਤੋਂ ਵੱਡਾ source country ਉਹੀ ਹੈਗਾ ਆ।
ਔਰ ਤੁਸੀਂ ਕੀ ਇਹਨਾਂ ਨੂੰ ਲਾਸਟ ਮੈਸੇਜ ਕੀ ਦੇਣਾ ਚਾਹੋਗੇ ਬੀਇੰਗ ਅ ਮਿਨਿਸਟਰ? ਬਈ ਜਿਵੇਂ ਤੁਸੀਂ ਦੱਸ ਹੀ ਦਿੱਤਾ, ਵੈਸੇ ਤਾਂ ਵਾਰਨ ਕਰਤਾ ਵੀ ਕੱਲ ਨੂੰ ਰੌਲਾ ਨਹੀਂ ਪਾਉਣਾ, ਮੁੜ ਕੇ ਜਿਹੜੇ ਕਾਨੂੰਨ ਚੇਂਜ ਹੋ ਰਹੇ ਆ, ਪਰ ਕੁਝ ਨਵਾਂ ਜਿਹੜਾ ਖਾਸ ਕਰਕੇ ਆਪਾਂ ਬਰੈਂਪਟਨ ਦੇ ਵਿੱਚੋਂ ਤੁਸੀਂ ਔਰ ਕੈਲਡਨ ਬਰੈਂਪਟਨ ਨਾਰਥ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਇੱਥੇ ਲਈ ਕੋਈ ਸਪੈਸ਼ਲ ਗਾਈਡਲਾਈਨਸ ਜੇ ਆਪਾਂ ਕਹੀਏ ਤਾਂ?
ਸੋ ਜਿਹੜੇ ਫੈਡਰਲ ਕਾਨੂੰਨ ਬਣਦੇ ਹੈਗੇ ਆ, ਸਾਰੇ ਮੁਲਕ ਲਈ ਹੁੰਦੇ ਹੈਗੇ ਆ, um, ਪਰ ਅਸੀਂ ਇਸ ਏਰੀਆ ਦੇ ਵਿੱਚ ਜੋ ਜੋ ਪ੍ਰਾਪਰਟੀ ਕ੍ਰਾਈਮਸ ਵਧੀਆਂ ਹੈਗੀਆਂ ਨੇ, ਉਹਦੇ ਤੇ ਆਪਾਂ ਥੋੜਾ ਜਿਹਾ ਠੱਲ ਦੇਖ ਰਹੇ ਹੈਗੇ ਆ। ਉਹ ਮੇਰੀ ਕੋਸ਼ਿਸ਼ ਹੈਗੀਆਂ ਨੇ ਵੀ ਵ- ਗੱਡੀਆਂ ਚੋਰੀਆਂ ਥੋੜ੍ਹੀਆਂ ਘਟੀਆਂ ਹੈਗੀਆਂ ਨੇ, ਪਰ ਇਸ ਨੂੰ ਇਸ ਤੋਂ ਵੀ ਜ਼ਿਆਦਾ ਹੋਰ ਘਟਾਇਆ ਜਾਵੇ, ਉਹਦੇ ਨਾਲ ਇਸ ਏਰੀਆ ਨੂੰ ਰਿਲੀਫ ਮਿਲੂਗੀ।
ਗੱਡੀਆਂ ਚੋਰੀ ਵੀ ਘਟੀਆਂ। ਸੋ thank you Ruby ਜੀ, ਬਹੁਤ ਬਹੁਤ ਤੁਸੀਂ ਗੱਲਬਾਤ ਕਰਨ ਲਈ। So wish you very good luck ਵੀ ਜੇ ਤੁਸੀਂ ਫਿਊਚਰ ਦੇ ਵਿੱਚ ਤੁਸੀਂ ਕਰ। Thank you ਜੀ, thank you so.
Thank you, thank you.
ਸੋ ਇਹ ਸਨ ਮੈਂਬਰ ਪਾਰਲੀਮੈਂਟ ਰੂਬੀ ਸਹੋਤਾ, ਜਿਨ੍ਹਾਂ ਨੇ ਦੱਸਿਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਨਵੇਂ ਕਾਨੂੰਨ ਬਣਨ ਜਾ ਰਹੇ ਆ ਔਰ ਜਿਹੜੇ ਕ੍ਰਿਮੀਨਲ ਨੇ ਉਹਨਾਂ ਨੂੰ ਇੱਕ ਤਰ੍ਹਾਂ ਦੀ ਇਹ ਵਾਰਨਿੰਗ ਦਿੱਤੀ ਗਈ ਆ ਵੀ ਕੱਲ ਨੂੰ ਤੁਸੀਂ ਰੌਲਾ ਪਾਓਗੇ, ਕੱਲ ਨੂੰ ਤੁਸੀਂ ਕਿਸੇ ਨੂੰ ਬਲੇਮ ਕਰੋਗੇ, ਉਸ ਤੋਂ ਪਹਿਲਾਂ ਬੈਟਰ ਇਹੀ ਆ ਵੀ ਆਪਣੇ ਆਪ ਨੂੰ ਸੁਧਾਰ ਲਓ, ਨਹੀਂ ਕੱਲ ਨੂੰ ਜਿਹੜੇ ਲਾਅ ਨਵੇਂ ਕੈਨੇਡਾ ਦੇ ਵਿੱਚ ਲਾਗੂ ਹੋਣ ਜਾ ਰਹੇ ਆ ਉਹ ਕਿਸੇ ਲਈ ਵੀ ਚੰਗੇ ਨਹੀਂ ਹੋਣਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਭੁਪਿੰਦਰ ਗਰੇਵਾਲ, daily post Punjabi, Brampton, Canada.
ਅਸੀਂ ਵਿਛੜੇ ਯਾਰ ਮਿਲਾ ਦਈਏ, ਦੁੱਖ ਦਰਦ ਦਲਿੱਦਰਾਂ ਤੋੜੀਏ ਨੀ, ਸਿਰ ਤੇ ਆਈ ਬਲਾ ਨੂੰ ਟਾਲ ਦਈਏ, ਹੁਕਮ ਰੱਬ ਦੇ ਨਾਲ ਚਾ ਮੋੜੀਏ ਨੀ।
ਗਾ ਕੇ ਸਭ ਸੱਜਣ ਸੱਜਣੀਆਂ ਵੇ ਸੋਹਣਿਆ ਫਿਰਨ ਕੰਗਣੀਆਂ ਪਾ ਕੇ। ਤੇਰੀ ਤੇ ਮੇਰੀ ਵੇ, ਤੇਰੀ ਤੇ ਮੇਰੀ ਵੇ ਸੋਹਣਿਆ ਰੱਬ ਨੇ ਬਣਾਈ ਜੋੜੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।